رہے میاس جو پرچا ہوں تم سے پاؤ چنجن ستگا مارے مارے مرن گار گا دان وریے فری تجو کرچا سا ذای تم ہو پری جادت گندہ ਕਾਲ ਪਾਏ ਸੇਵ ਜੀ ਹਵਤਰਾ ਕਾਲ ਪਾਏ ਕਰਿ ਸੰਗਤ ਸਾਗ ਸਗਲ ਗਾਲ ਗਾ ਗਿਆ ਦਮਤ ਸਾ ਸਗਲ ਜੋ ਕੀ ਸਿਣਗੀਓ ਬੇਜਰਾ ਬੰਮਾ ਨੂੰ ਦਿਓ ਸਭ ਲੋਕ ਸਵਾਰਾ ਨਮ ਜੋ ਰਹੇ ਹੈ ਮਰ ਕਾਲ ਸੱਜਣ ਜਿ ਬਨਾਇਓ ਦੇਵ ਦਾ ਇੰਜ ਚਨ ਵਜਾਇਓ ਆਪ ਦੇ ਹੰਤੇ ਕੇ ਹਵਤਰਾ ਸੋਏ ਗੁਰੂ ਨਾਨਕ ਜੀ ਹੋ ਮਾਰਾ ਸਤਿ ਸਿਕੋ ਮਾਰੀ ਸਗਲ ਪਰਜਾਨ ਨੇ ਆਪ ਜਵਾਰੇ ਸਰਨਾਂ ਨੂੰ ਮਨੋ ਬਦਗੀਆ ਸਰਨ ਦੇ ਅੰਦਰ ਕੀ ਜਾਣਨ ਭਲੇ ਮੁਰੇ ਕੀ ਪੀਰ ਮਜਨਦ ਤੇ ਕੰਜਰ ਸੁਲਾ ਸਰ ਪਰ ਗਿਰਬਾ ਦੇ ਘਰ ਬੂਲਾ ਤਦ ਪਾਏ ਤੇ ਸੁਮੋਏ ਜ਼ਾਦਨ ਗੇਦਗੇ ਮੇਰੀ ਪੀਰ ਪਛਾਨੇ ਘੜ ਘਣਗੇ ਮਨ ਬਣ ਗਈ ਜਾਣੇ ਸਰਜਤ ਕਰਾ ਕਰਤਾਰਾ ਪਰਜਾ ਦਰਦਾ ਦੇ ਹਮਾਰਾ ਤੋਂ ਮੈਂ ਮਿਲਦੇ ਤਰਦਵੋ ਦੇਵਦਨ ਸਿ ਸਚਾਰੇ ਆ ਮੇਂ ਮਨੀ ਮੁਹਿਆਰੇ ਜਾਣੰਦ ਭੇਦ ਭੇਦ ਹਰੀਆਲ ਆਗਨੀ ਨਿਰਨਾਲੇ ਲੰਬਾ ਆਗਨੀ ਨਿਰਨਾਲੇ ਲੰਬਾ ਮਹਾਮੂੜ ਚਾਰਤ ਵੇਦਾ ਨਾ ਕੋ ਮੇਂ ਨਾਮਾਵ ਦਾ ਵੇਦਾ ਸਾਕੋ ਕਰ ਪਾਵਨ ਮਨ ਦਾ ਮਹਾਮੂੜ ਵੇਣ ਨਾ ਜਾਣਦੇ ਦੇਵ ਤੋਂ ਕਹ ਸਦਾ ਸਿ ਨਿਰੰਕਾਰਾ ਜੀ ਨਦਨ ਹੈ ਵੇ ਵਰਨਲ ਪੇ ਨਵੇ ਨ ਦੋਇ ਦੇ ਤੇ ਕਹਿ ਬੇ ਜਾਮ ਰੰ ਜੰਦਾਰ ਰੰਗ ਵਯੋ ਰਾਮ ਗਈ ਮੁਪਾ ਉਸ ਬੋਲ ਜਾਨ ਬੋਲ ਰੰਨੀ ਨੀ ਆਉ ਸਿਵਣ ਬੇ ਰੰਗ ਰਗੈਂਦਾ ਆਜ ਵਾਸ ਨੂੰ ਸਿ ਅੰਬਵ ਸਿੱਕੇ ਵਾਰ ਸਿੰਗਰੋ ਸਗਲ ਮਲੇ ਜਿਸ ਕਰੋ ਰਣਕਾਤਾ ਸਦਾ ਦਰਸਨੀ ਪਰੇ ਏੰਗੇ ਦੋ ਲੋਕ ਸੁਨੇ ਮਰੇ ਮਨ ਮਨ ਬਗ ਪਰੇ ਤਿਹਾਰੇ ਏੰਗੇ ਤੁਮ ਸੰਗੜ ਸੰਧਾਰੇ ਕੋ ਇੱਕ ਬਾਟ ਐ ਹੈ ਾਂਗੇ ਗਾ ਨਿਕੜਨੇ ਆ ਹੈ ਹੋਏ ਤਾਈ ਸਤਕਲਾ ਧੁੰਨ ਰੇ ਨਰੇਦ ਕਾਲਾ ਸਾਦ ਸੰਜਾਇ ਨਹਰਿਓ ਾਂਗੇ ਦਾਤ ਸੰਗ ਮੋ ਹਰਿਓ ਸਿਦਿ ਕਰ ਮੋ ਸਭ ਹੋਏ ਧੁੰਜਾ ਰਸਹਿ ਨ ਕੋਈ حلمان دیتائی اُبارا جانا نام تیار ہوگا دارے دوی دو اُبتے رہا سرکیت میں سر تیاری آبہا دیلے اُبھارے دلتو اُبتے لیو بچائی دلتو اُبتے لیو بچائی راکری محضاتی جانت ایک یوں کر ساتھ گروہ پر ساد عذبِ آمِن مائے ساتھ گروہ میں